ਦੀਵਾਲੀ ਤੱਕ ਹੀ ਆਫਰ ਆ ਗਈ, ਗਾਹਕ ਜ਼ਿਆਦਾ ਗਾ, ਸਮਾਨ ਰੈਡੀ ਨਹੀਂ ਹੋ ਰਿਹਾ।
ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਕਸਟਮਰ ਆਪਣੇ ਕੋਲੇ ਬਹੁਤ ਜ਼ਿਆਦਾ ਨੇ ਤੇ ਪੈਕੇਜ ਆ ਜਿਹੜਾ ਆਪਣਾ ਪੂਰਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਹੁਣ ਤੁਹਾਨੂੰ ਦੀਵਾਲੀ ਜਾਂ ਦੁਸ਼ਹਿਰੇ ਦੀ ਵੇਟ ਕਰਨ ਦੀ ਲੋੜ ਨਹੀਂ, ਕਿਉਂਕਿ barnalawoods ਵਾਲਿਆਂ ਨੇ ਪਹਿਲੀ ਬਹੁਤ ਵੱਡਾ ਆਫਰ ਲਾ ਦਿੱਤਾ। 70,000 ਰੁਪਏ ਦਾ ਪੈਕੇਜ ਹੈ, ਹਨਾ ਬਾਈ ਜੀ?
ਹਾਂਜੀ, 70,000 ਦਾ ਆਪਾਂ ਪੈਕੇਜ ਬਣਾਇਆ ਹੈਗਾ।
ਠੀਕ ਹੈ ਜੀ। ਕੀ ਕੀ ਮਿਲ ਜਾਂਦਾ ਜੀ ਪੈਕੇਜ ਦੇ ਵਿੱਚ ਆਪਾਂ?
70,000 ਦੇ ਪੈਕੇਜ ਦੇ ਵਿੱਚ ਆਪਾਂ ਇੱਕ ਤਾਂ ਲਗਜ਼ਰੀ ਸੋਫਾ ਦਿੰਦੇ ਹਾਂ 9 ਸੀਟਰ ਜੀ, ਜਿਹਦੇ ਵਿੱਚ ਆਪਣੀ 3 ਸੀਟਰ ਦੀ ਸੀਟ ਪਲੱਸ ਕਾਰਨਰ, ਨਾਲ ਇੱਕ ਹੋਰ 3 ਸੀਟਰ ਦੀ ਸੀਟ, ਨਾਲ ਦੋ ਚੇਅਰਾਂ ਪਲੱਸ ਟੇਬਲ, ਨਾਲ ਹੀ ਉਹਦੇ ਆਪਾਂ ਸ਼ੀਸ਼ਾ ਦਿੰਨੇ ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਕਸਟਮਾਈਜੇਸ਼ਨ ਜੀ,
ਕਸਟਮਾਈਜੇਸ਼ਨ ਹੈਗੀ ਹੈ ਜੀ, ਆਹ ਸਾਰੇ ਕਲਰ ਪਏ ਨੇ, ਜਿੱਦਾਂ ਦਾ ਕਲਰ ਕਹੋਗੇ ਉਦਾਂ ਦਾ ਆਪਾਂ ਕਲਰ ਤਿਆਰ ਕਰ ਦਾਂਗੇ।
ਕਿਆ ਬਾਤ ਹੈ ਜੀ। ਠੀਕ ਹੈ ਜੀ,
ਜੇ ਤਾਂ ਕਿਸੇ ਬੰਦੇ ਨੇ ਲੈਦਰ ਦੇ ਵਿੱਚ ਲੈਣਾ, ਲੈਦਰ ਸਵੈਟ ਕੱਪੜੇ 'ਚ, ਉਹਨਾਂ ਨੂੰ ਵੀ ਡਿਜ਼ਾਈਨ ਮਿਲ ਜਾਣਗੇ।
ਠੀਕ ਹੈ ਜੀ।
ਜਿਨ੍ਹਾਂ ਨੇ ਵੈਲਵਟ 'ਚ ਬਣਵਾਉਣਾ, ਵੈਲਵਟ ਦੇ ਵਿੱਚ ਵੀ ਉਹਨਾਂ ਨੂੰ ਡਿਜ਼ਾਈਨ ਮਿਲ ਜਾਣਗੇ ਜੀ।
ਸੋਫਾ ਬਹੁਤ ਸੋਹਣਾ ਵੀਰੇ ਦੇਖਣ ਨੂੰ। ਜੇ ਬਾਹਰੋਂ ਸੋਫਾ ਲੈਣਾ ਹੋਵੇ ਆਪਾਂ ਨੂੰ ਕੀ ਪ੍ਰਾਈਸ ਦੇ ਵਿੱਚ ਮਿਲ ਜੂ?
ਹਾਂਜੀ, ਲਗਭਗ ਇਹ 40 ਤੋਂ 42,000 ਰੇਂਜ ਦੇ ਵਿੱਚ ਮਿਲਦਾ ਆਪਣਾ 9 ਸੀਟਰ ਸੋਫਾ, ਜਿਹੜਾ ਆਪਾਂ 70,000 ਦੇ ਪੈਕੇਜ ਦੇ ਵਿੱਚ ਹੀ ਦੇ ਰਹੇ ਹਾਂਗੇ।
ਠੀਕ ਹੈ ਜੀ, ਠੀਕ ਹੈ ਜੀ। 40,000 ਰੁਪਏ ਦਾ ਸੋਫਾ ਬਾਹਰੋਂ ਮਿਲਦਾ ਜੀ।
ਹਾਂਜੀ,
ਤੇ ਬਈ ਯਾਰ ਬਾਕੀ ਦਾ ਆਪਣੇ ਕੋਲ ਮੰਨ ਕੇ ਸਮਾਨ ਥੋੜਾ ਰਹਿ ਗਿਆ ਤੇ ਬਹੁਤ ਜ਼ਿਆਦਾ ਸਮਾਨ ਪਿਆ ਬਾਕੀ ਆਪਣੇ ਕੋਲੇ। ਤੇ ਫਿਰ ਇਹ ਕੀ ਚੱਕਰ ਆ ਬਈ, ਤੁਸੀਂ 40,000 ਦਾ ਸੋਫਾ ਕੱਲਾ, ਬਾਕੀ ਚੀਜ਼ਾਂ ਘੱਟ ਰੇਟ ਦੇ ਵਿੱਚ?
ਹਾਂਜੀ। ਨਹੀਂ ਵੀਰੇ, ਬਾਕੀ ਮੰਨ ਲਓ ਜੇ ਤੁਸੀਂ ਕੱਲੀ ਕੱਲੀ ਚੀਜ਼ ਖਰੀਦਣ ਜਾਂਦੇ ਹੋ ਬਾਜ਼ਾਰਾਂ ਦੇ ਵਿੱਚ, ਉਹ ਲੱਖ ਪਲੱਸ ਰੇਟ ਵਗ ਜਾਂਦਾ।
ਠੀਕ ਹੈ, ਹਾਂ, ਅੱਛਾ ਜੀ,
ਆਪਾਂ ਜਿਹੜਾ ਪੈਕੇਜ ਦੇ ਰਹੇ ਹਾਂ, ਦੀਵਾਲੀ ਕਰਕੇ ਆਫਰ ਲਾਈ ਹੋਈ ਹੈ, 70,000 ਦੇ ਵਿੱਚ ਸਾਰਾ ਸਮਾਨ ਦੇ ਰਹੇ ਹਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਜਿਹਦੇ ਵਿੱਚ ਆਪਣਾ ਸੋਫਾ ਆ ਗਿਆ, ਦੂਜੀ ਆਪਣੀ ਹੈ 7x4 ਦੀ ਵੱਡੀ ਅਲਮੀਰਾ, ਇਹਦੇ ਵਿੱਚ ਵੀ ਤੁਹਾਨੂੰ ਰੰਗ ਬਥੇਰੇ ਮਿਲ ਜਾਣਗੇ।
ਕਿਆ ਬਾਤ ਹੈ ਜੀ। ਠੀਕ ਹੈ ਜੀ,
ਨਾਲ ਹੀ ਡਰੈਸਿੰਗ ਟੇਬਲ ਆ ਇਹਦੇ ਜੀ, ਡਰੈਸਿੰਗ ਟੇਬਲ ਵਾਲੀ ਅਲਮੀਰਾ, ਨਾਲ ਹੀ ਸ਼ੀਸ਼ਾ ਹੈਗਾ, ਪਿੱਛੇ ਇਹਦੇ ਸਟੋਰੇਜ ਬਣੀ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਨਾਲ ਹੀ ਡਰੈਸਿੰਗ ਦੇ ਵਿੱਚ ਹੀ ਤੇ ਵੀਰੇ ਹੋਰ ਵੀ ਬਹੁਤ ਸਾਰੇ ਕੰਪੀਟੀਸ਼ਨ ਦੇਈ ਜਾਂਦੇ ਨੇ ਤੇ ਅਲਮਾਰੀਆਂ ਮੈਂ ਕਹਿੰਦਾ ਛੋਟੀਆਂ ਛੋਟੀਆਂ ਹੀ ਲਾਹਾਂਦੇ ਨੇ, ਹਨਾ?
ਹਾਂ, ਛੋਟੀਆਂ ਛੋਟੀਆਂ ਲਾ ਲਾ ਦੇਈ ਜਾਂਦੇ ਆਪਾਂ 7-4 ਦੀ ਵੱਡੀ ਅਲਮੀਰਾ, ਨਾਲ ਹੀ ਆਪਣੀ 9 ਫੁੱਟੀ ਬੈਕ ਵਾਲੇ ਆਪਾਂ ਬੈੱਡ ਦਿੰਨੇ ਆ।
ਤੇ ਠੀਕ ਹੈ ਜੀ, ਕਿਆ ਬਾਤ ਹੈ ਜੀ।
ਇਹਦੇ ਵਿੱਚ ਵੀ ਐਂ ਲਾ ਲਓ ਡਿਜ਼ਾਈਨ ਤੁਹਾਨੂੰ ਵਾਧੂ ਮਿਲਣਗੇ, 100 ਪਲੱਸ ਤੁਹਾਨੂੰ ਡਿਜ਼ਾਈਨ ਮਿਲ ਜੂ ਇਹਦੇ ਵਿੱਚ, 100 ਪਲੱਸ ਹੀ ਤੁਹਾਨੂੰ ਕਲਰ ਮਿਲ ਜਾਣਗੇ।
ਠੀਕ ਹੈ ਜੀ। ਬਈ ਕਿਆ ਬਾਤ ਆ, ਬੈੱਡ ਤਾਂ ਦੇਖਣ ਨੂੰ ਬਹੁਤ ਸੋਹਣਾ ਬਈ, ਹੈਗਾ 40-50 ਹਜ਼ਾਰ ਦਾ ਬੈੱਡ ਇਹ।
ਹਾਂਜੀ ਹਾਂ,
ਤੇ ਬਈ ਜੇ ਸੋਫਿਆਂ ਦੀ ਗੱਲ ਕਰੀਏ, ਸੋਫੇ ਆਹ ਗੱਦਿਆਂ ਦੀ ਗੱਲ ਕਰੀਏ, ਗੱਦੇ ਰੱਖ ਰੱਖਿਆ, ਗੱਦੇ ਵੀ ਨਾਲ ਗਿਫਟ ਕਰੋਗੇ?
ਹਾਂਜੀ, ਗੱਦੇ ਵੀ ਨਾਲ ਹੀ ਨੇਗੇ। ਗੱਦੇ ਆਪਣੇ 5 ਇੰਚੀ ਮੈਟਰਸ ਰਹਿਣ ਵਾਲੇ, ਹਾਰਡ ਐਂਡ ਸੌਫਟ ਵਾਲੇ, 3 ਇੰਚੀ ਸੌਫਟ ਹੁੰਦੇ, 2 ਇੰਚੀ ਇਹ ਹਾਰਡ ਹੁੰਦੇ ਨੇ।
ਅੱਛਾ ਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ। ਤੇ ਬੈੱਡ ਦੀ ਹੋਰ ਕੀ ਕੀ ਕੁਆਲਿਟੀ ਮਿਲ ਜੂ ਬੈੱਡ ਦੇ ਵਿੱਚ ਆਪਾਂ ਨੂੰ?
ਕੁਆਲਿਟੀ ਜਿਹੜੀ ਹੁੰਦੀ ਹੈ, ਹੈਵੀ ਸਰਮੈਕਾ ਲੱਗਿਆ ਹੁੰਦਾ, 18 mm ਪਲਾਈ ਦੇ ਵਿੱਚ ਆਪਣਾ ਬੈੱਡ ਬਣਿਆ ਹੁੰਦਾ।
ਠੀਕ ਹੈ ਜੀ,
ਬਾਕੀ ਬਾਜ਼ਾਰਾਂ 'ਚ ਤੁਸੀਂ ਫਰਕ ਦੇਖਿਆ ਹੋਊਗਾ ਕਿ ਘਰੇ ਵੀ ਆਪਾਂ ਜੇ ਮਿਸਤਰੀ ਲਾਉਂਦੇ, ਇੱਥੇ ਪਿੰਨ ਮਸ਼ੀਨ ਨਾਲ ਲਾ ਦਿੰਦੇ ਨੇ, ਇੱਥੇ ਗਲੀਆਂ ਨਿਕਲ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਪਾਂ 9 mm 12 mm ਪਲਾਈ ਦੇ ਪਿੱਛੋਂ ਸਕਰੂ ਨਾਲ ਗੱਦੀ ਮੜਦੇ ਆ, ਇਹਦੇ ਵਿੱਚ ਗੱਦੀ ਦੀ ਸ਼ੋਅ ਨਹੀਂ ਖਰਾਬ ਹੁੰਦੀ।
ਠੀਕ ਹੈ,
ਤੁਸੀਂ ਮੂਹਰੇ ਆ ਕੇ ਚੈੱਕ ਕਰ ਸਕਦੇ ਹੋ, ਕੋਈ ਵੀ ਗੱਦੀ ਦੇ ਵਿੱਚ ਗਲੀ ਨਹੀਂ ਮਿਲੂਗੀ ਤੁਹਾਨੂੰ।
ਠੀਕ ਹੈ ਜੀ,
ਅਸੀਂ ਸਾਰਾ ਜਿਹੜਾ ਬੈੱਡ ਹੈ ਪਿੱਛੋਂ ਸਕਰੂ ਨਾਲ ਕੱਸ ਦਿਆਂਗੇ।
ਠੀਕ ਹੈ ਜੀ। ਤੇ ਲਾਈਟਿੰਗ ਵੀ ਬਹੁਤ ਪ੍ਰੋਪਰ ਤਰੀਕੇ ਨਾਲ ਕੀਤੀ ਹੋਈ ਹੈ, ਵਿੱਚ ਹੀ ਆਪਾਂ ਨੂੰ ਮੰਨ ਕੇ ਚਲੋ ਸ਼ੂ ਮਿਲ ਜਾਣਗੇ, ਵੀ ਵਧੀਆ ਤਰੀਕੇ ਦਾ ਬੈੱਡ ਮਿਲ ਜੂ ਆਪਾਂ ਨੂੰ। ਤੇ ਬਾਈ ਜੀ ਹੋਰ ਆਪਾਂ ਨੂੰ ਇਹਦੇ ਨਾਲ ਕੀ ਮਿਲੂਗਾ?
ਇੱਕ
ਜ਼ਿਆਦਾਤਰ ਕੀ ਹੁੰਦਾ ਵੀ ਪ੍ਰੈਸ ਟੇਬਲ ਨਾਲ ਗਿਫਟ ਕਰਦੇ ਨੇ, ਆਪਾਂ ਵੀ ਕੁਝ ਗਿਫਟ ਰੱਖੀਏ ਨਾਲ।
ਹਾਂਜੀ, ਬਾਕੀ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਇਹ ਲਗਜ਼ਰੀ ਪੈਕੇਜ ਹੈਗਾ, ਗਿਫਟ ਵੀ ਇਹਨਾਂ ਲਗਜ਼ਰੀ ਰਹਿਣ ਵਾਲਾ।
ਠੀਕ ਹੈ ਜੀ, ਕਿਆ ਬਾਤ ਹੈ ਜੀ,
ਜਿਹੜਾ ਬੰਦਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਆ ਲਗਜ਼ਰੀ ਚੇਅਰ ਆਪਾਂ ਗਿਫਟ ਦੇਵਾਂਗੇ।
ਕਿਆ ਬਾਤ ਹੈ ਬਾਈ, ਬਹਿ ਕੇ ਦੇਖ ਲਾਂ।
ਹਾਂਜੀ, ਬਹਿ ਕੇ ਦੇਖੋ, ਬਹੁਤ ਰਿਲੈਕਸੇਬਲ ਹੈ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ।
ਕਿਆ ਬਾਤ ਹੈ ਜੀ।
ਤੇ ਬਾਈ ਇਹ ਹੈ ਤਾਂ ਮਜ਼ਬੂਤ ਆ, ਕਿਤੇ ਗਿਫਟ ਦੇ ਨਾਂ ਤੇ ਸਸਤੀ ਆਈਟਮ ਦੇ ਦਿਓ।
ਨਹੀਂ ਨਹੀਂ ਨਹੀਂ, ਫੁੱਲ ਮਜ਼ਬੂਤ ਹੈ ਜੀ। ਇਹਦੇ ਵਿੱਚ ਤੁਹਾਨੂੰ ਬਹੁਤ ਡਿਜ਼ਾਈਨ ਮਿਲ ਜਾਣਗੇ ਚੇਅਰਾਂ ਦੇ ਵੀ।
ਠੀਕ ਹੈ ਜੀ। ਗਿਫਟ ਦਾ ਪੂਰਾ ਲਗਜ਼ਰੀ ਹੈ ਜੀ, ਆਪਾਂ ਨੂੰ ਮੰਨ ਕੇ ਚੱਲੋ ਜਿਹੜਾ ਆਪਣਾ ਪੈਕੇਜ ਉਹਦੇ ਨਾਲ ਹੀ ਰਲਦਾ ਮਿਲਦਾ। ਠੀਕ ਹੈ ਜੀ।
ਹਾਂਜੀ ਹਾਂ,
ਤੇ ਬਾਕੀ ਬਈ ਇੱਕ ਗੱਲ ਹੋਰ, ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਕੋਈ ਵੀਰ ਆਪਣਾ ਕਿਤੇ ਬੈਠਾ ਹੁੰਦਾ, ਕੋਈ ਕਿਤੇ ਬੈਠਾ ਹੁੰਦਾ ਪੰਜਾਬ ਦੇ ਵਿੱਚ, ਉਹਨੂੰ ਆਉਣ ਦੀ ਦਿੱਕਤ ਪੈ ਜਾਂਦੀ ਆ, ਤਾਂ ਉਹਦੇ ਵਾਸਤੇ ਕੋਈ ਆਫਰ ਲਾ ਦਿਓ।
ਹਾਂਜੀ ਹਾਂਜੀ। ਆਫਰ ਮੰਨ ਲਓ ਜਿਹੜਾ ਬੰਦਾ ਦੂਰ ਬੈਠਾ ਹੈਗਾ, ਉਹ ਸਿਰਫ ਤੇ ਸਿਰਫ 1000 ਰੁਪਏ ਐਜ਼ ਸਾਨੂੰ ਟੋਕਨ ਮਨੀ ਪਾ ਕੇ ਇਹ ਪੈਕੇਜ ਨੂੰ ਬੁੱਕ ਕਰ ਸਕਦਾ ਗਾ।
ਠੀਕ ਹੈ ਜੀ। ਸਿਰਫ 1000 ਰੁਪਈਆ ਜੀ।
ਬਾਕੀ ਹੋਰ ਵੱਡੀ ਗੱਲ ਕੀ ਹੈ, ਆਲ ਓਵਰ ਪੰਜਾਬ ਡਿਲੀਵਰੀ ਫ੍ਰੀ ਹੈ।
ਹਾਂਜੀ, ਜਮਾਂ ਜੀ।
ਬੰਦਾ ਹੁਸ਼ਿਆਰਪੁਰ ਬੈਠਾ ਹੋਵੇ, ਮਾਨਸਾ ਬੈਠਾ ਹੋਵੇ, ਬਠਿੰਡੇ ਬੈਠਾ ਹੋਵੇ, ਸਾਰੇ ਕਿਤੇ ਆਪਣਾ ਮਾਲ ਫ੍ਰੀ ਜਾਊਗਾ ਜੀ।
ਠੀਕ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕਸਟਮਰ ਆਪਣੇ ਕੋਲੇ ਬਹੁਤ ਜ਼ਿਆਦਾ ਨੇ ਤੇ ਪੈਕੇਜ ਆ ਜਿਹੜਾ ਆਪਣਾ ਪੂਰਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਛੇਤੀ ਤੋਂ ਛੇਤੀ ਬੁੱਕ ਕਰੋ ਕਿਉਂਕਿ ਦੀਵਾਲੀ ਦੇ ਤੱਕ ਹੀ ਆਪਣੀ ਆਫਰ ਚੱਲੂਗੀ, ਹਨਾ ਜੀ?
ਹਾਂਜੀ ਹਾਂਜੀ, ਦੀਵਾਲੀ ਤੱਕ ਹੀ ਆਫਰ ਹੈਗੀ, ਗਾਹਕ ਜ਼ਿਆਦਾ ਗਾ, ਸਮਾਨ ਰੈਡੀ ਨਹੀਂ ਹੋ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰ ਸਕਦੇ ਹੋ। ਨੰਬਰ ਵੀ ਤੁਸੀਂ ਨੋਟ ਕਰ ਸਕਦੇ ਹੋ 9804242042 ਤੇ ਕੰਟੈਕਟ ਕਰ ਸਕਦੇ ਹੋ ਜਾਂ ਸਾਡੇ ਸ਼ੋਰੂਮ ਬਰਨਾਲਾ ਤੇ ਵਿਜ਼ਿਟ ਵੀ ਕਰ ਸਕਦੇ ਹੋ। ਧੰਨਵਾਦ।